ਦਿੱਲੀ ਵਾਲੇ ਨਤੀਜਿਆਂ ਦੇ ਵਿੱਚ ਆਪਾਂ ਦੇਖਿਆ ਬਈ ਉੱਥੋਂ ਦੇ ਨਤੀਜਿਆਂ ਨੇ ਭਾਵੇਂ ਆਪ ਨੂੰ ਦੌਰੇ ਪਾਏ, ਪਰ ਫਿਰ ਵੀ ਇਹਨਾਂ ਦਾ ਜਿਹੜਾ ਦੌਰੇ ਕਰਨ ਦਾ ਜਿਹੜਾ ਸ਼ੌਂਕ ਹੈ ਨਾ, ਉਹ ਨਹੀਂ ਹਟਿਆ। ਕਹਿੰਦੇ ਅਜੇ ਵੀ ਸਿਸੋਦੀਆ ਸਾਹਿਬ ਉੱਧਰੋਂ ਮਾੜੇ ਜਿਹੇ ਵਿਹਲੇ ਹੋਏ ਤੇ ਇੱਧਰ ਪੰਜਾਬ ਵਾਲੇ ਪਾਸੇ ਨੂੰ ਦੌਰੇ ਸ਼ੁਰੂ ਕਰਤੇ ਸਕੂਲਾਂ ਦੇ ਵਿੱਚ, ਤੇ ਨਾਲ ਆਪਣੇ ਵਾਲੇ ਮਿਨਿਸਟਰ ਸਾਹਿਬ ਬੈਂਸ ਸਾਹਿਬ ਕਹਿੰਦੇ ਉਹ ਵੀ ਸੀਗੇ। ਤੁਸੀਂ ਕਿਵੇਂ ਦੇਖ ਰਹੇ ਹੋ ਕਿ ਆਪਣੇ ਵਾਲੇ ਬੰਦੇ ਜਿਹੜੇ ਇਹਨਾਂ ਨੂੰ ਮੰਤਰੀ ਸਾਹਿਬ ਨੂੰ ਸਕੂਲਾਂ ਦੇ ਵਿੱਚ ਵਿਜ਼ਿਟ ਕਰਨੀ ਚਾਹੀਦੀ ਹੈ, ਪਰ ਬਾਹਰ ਵਾਲੇ ਆ ਕੇ ਵੀ ਵਿਜ਼ਿਟਾਂ ਕਰਦੇ ਫਿਰਦੇ ਆ, ਕਿ ਕੋਈ ਮਾਡਲ ਮੂਡਲ ਦੇਖਣ ਆਏ ਆ ਇੱਥੇ ਵੀ ਨਵਾਂ ਕੋਈ ਮਾਡਲ ਹੈ?
ਦੇਖ ਲੈਣ ਮਾਡਲ, ਇਹ ਆਪ ਦਾ ਮਾਡਲ ਤੇ ਇਹਨਾਂ ਦਾ ਨੰਗਾ ਹੋ ਗਿਆ ਉੱਥੇ ਗਲੀ ਦੇ ਵਿੱਚ, ਅਗਲਿਆਂ ਨੇ ਸਾਰਾ ਕਰਕੇ ਤੇ ਉਹ ਖਿਲਾਰਤਾ।
ਹੂੰ ਜੀ।
ਠੀਕ ਹੈ ਨਾ ਜੀ? ਇਹੀ ਸਿਸੋਦੀਆ ਸਾਹਿਬ ਕਹਿੰਦੇ ਸਨ ਕਿ ਦੁਨੀਆ ਦੇਖ ਰਹੀ ਹੈ ਜੀ ਸਾਡਾ ਸਿੱਖਿਆ ਦਾ ਮਾਡਲ, ਆ ਹੁਣ ਦੇਖ ਰਹੀ ਹੈ ਦੁਨੀਆ, ਚੀਰਾ ਰਣੀ ਹੋ ਗਿਆ ਦਾ।
ਹੂੰ ਪਹਿਲਾਂ ਦੁਨੀਆ ਨੇ ਵੇਖਿਆ, ਤੁਸੀਂ ਵੀ ਦੇਖਿਆ ਫਿਰ ਮੁੜ ਕੇ।
ਤੇ ਬਾਕੀ ਗੱਲ ਇਹ ਹੈ ਕਿ ਦੇਖੋ, ਅਸੀਂ ਕਿਸੇ ਨੂੰ ਕੀ ਕਹਿ ਸਕਦੇ ਸਰ, ਆਪਦਾ ਪੈਸਾ ਖੋਟਾ, ਬਾਣੀਏ ਨੂੰ ਕੀ ਦੋਸ਼।
ਹੂੰ
ਇਹ 92 + 1 93, ਜੇ ਇਹਨਾਂ ਨੂੰ ਲੱਥੀ ਚੜੀ ਦੀ ਨਹੀਂ ਹੈਗੀ, ਤੁਸੀਂ ਕਿਉਂ ਆਪਦਾ ਖੂਨ ਮਚਾਉਂਦੇ ਹੋ?
ਬਿਲਕੁਲ, ਇਹ ਵੀ ਗੱਲ।
ਜਿਹੜਾ ਇਹ ਮੰਤਰੀ ਆ, ਇਹ ਮੰਤਰੀ ਇਹਦੇ ਬਾਰੇ ਇਹਨਾਂ ਦੇ ਆਪਣੇ ਬੰਦਿਆਂ ਦੇ ਮੂੰਹੋਂ ਮੈਂ ਸੁਣਿਆ ਕਿ ਸਾਡਾ ਕੰਮ ਨਹੀਂ ਕਰਵਾਉਂਦਾ ਹੈ, ਨਿੱਕੇ ਤੋਂ ਨਿੱਕਾ ਕੰਮ ਨਹੀਂ ਕਰਾਉਂਦਾ, ਪਹਿਲੀ ਗੱਲ ਫੋਨ ਤੇ ਨਹੀਂ ਆਉਂਦਾ ਹੈ।
ਹੂੰ ਬਿਲਕੁਲ, ਆਪਾਂ ਤਾਂ ਕਈ ਵਾਰੀ ਚਰਚਾ ਕੀਤੀ ਇਸ ਗੱਲ ਦੀ।
ਠੀਕ ਹੈ ਜੀ। ਤੇ ਹੁਣ ਤੁਸੀਂ ਵੇਖੋ ਕਿ ਜੇ ਸਿਸੋਦੀਆ ਆਇਆ ਤੇ ਕਿਵੇਂ ਸਾਰਾ ਕੁਝ ਛੱਡ ਛਡਾ ਕੇ,
ਹੂੰ
ਇਹਨੂੰ ਪਤਾ ਮਤਲਬ ਕਿ ਘਰ ਵਾਲੀ ਪੁਲਿਸ ਅਫਸਰ ਆ, ਉਹਦੇ ਵੀ ਵਿਵਾਦ ਚੱਲ ਰਹੇ ਨੇ, ਆਪਦੇ ਵੀ 36 ਵਿਵਾਦ ਨੇ, ਕਿ ਸਭ ਤੋਂ ਪਹਿਲਾਂ ਤੇ ਮੇਰਾ ਰਗੜਾ ਵੱਜ ਜਾਣਾ, ਤੇ ਉੱਥੇ ਖਲੋਤਾ ਸਲਾਮੀਆਂ ਦੇਣ ਡਿਆ ਸੀਗਾ।
ਹੂੰ ਚੱਲਦੇ ਨੇ ਬਿਲਕੁਲ। ਹੂੰ
ਸਰ ਜੇ ਇਹ ਨਹੀਂ ਬੋਲਦੇ ਤੇ ਇਸ ਮੌਕੇ ਤੇ ਨਹੀਂ ਬੋਲਦੇ ਜਿਸ ਵੇਲੇ ਕਹਿ ਲਓ ਕਿ ਅਰਵਿੰਦ ਕੇਜਰੀਵਾਲ ਤੇ ਉਹਦਾ ਜਿਹੜਾ ਟੋਲਾ ਹੈ ਤਾਂ ਬਿਲਕੁਲ ਕਮਜ਼ੋਰ ਹੋ ਗਿਆ, ਇਹ ਹਾਲੇ ਵੀ ਨਹੀਂ ਬੋਲਦੇ, ਤੇ ਫਿਰ ਤੁਸੀਂ ਇਹਨਾਂ ਦਾ ਕੀ ਕਰਕੇ
ਹੂੰ ਬਿਲਕੁਲ। ਹੂੰ ਉਹ ਉਧਰੋਂ ਝੁਕੇ ਪਏ ਆ ਤੇ ਇਹ ਉਦੋਂ ਵੀ ਝੁਕੇ ਪਏ ਆ।
ਕੀ ਖੱਟਣਾ ਤੁਸੀਂ? ਸਰ ਇਹ ਝੁਕੇ ਨਹੀਂ, ਇਹ ਝੁਕੇ ਨਹੀਂ ਹੈਗੇ, ਇਹ ਗਲਤ ਸ਼ਬਦ ਤੁਸੀਂ ਇਸਤੇਮਾਲ ਕਰ ਰਹੇ ਹੋ।
ਹੂੰ ਜੀ।
ਇਹ ਝੁਕੇ ਨਹੀਂ ਸਭ, ਇਹ ਤੇ ਰੇਂਗ ਰਹੇ ਨੇ।
ਲੇਟੇ ਪਏ ਨੇ ਜਿਵੇਂ ਪੰਜਾਬੀ ਚ ਆਖਦੇ ਹੁੰਦੇ ਆ, ਇਹ ਕਹੀਏ।
ਹਾਂਜੀ, ਇਹ ਝੁਕੇ ਨਹੀਂ, ਝੁਕਣਾ ਹੋਰ ਹੁੰਦਾ ਹੈ।
ਹੂੰ
ਫਲੈਕਸੀਬਿਲਿਟੀ ਜ਼ਿੰਦਗੀ 'ਚ ਅੱਛੀ ਹੁੰਦੀ ਹੈ, ਪਰ ਇਹ ਬਿਲਕੁਲ ਵਿਛ ਗਏ ਨੇ, ਨਿਢਾਲ ਹੋ ਚੁੱਕੇ ਨੇ।
ਜੀ ਜੀ। ਹੂੰ ਹੂੰ ਜੀ।
ਮਤਲਬ ਕਿ ਸਿਸੋਦੀਆ ਨਾ ਉਹ ਮੰਤਰੀ, ਨਾ ਉਹ ਤਿੰਨਾਂ ਚੋਂ, ਨਾ ਹੁਣ 13 ਚੋਂ, ਨਾ ਪਲੇਰਾਂ ਚੋਂ, ਨਾ ਸਪੇਰਾਂ ਚੋਂ, ਨਾ ਬੇਰੀ ਚੋਂ, ਉਹ ਨਾ ਟੋਕਰੀ ਚੋਂ, ਨਾ ਬੇਰਾਂ ਚੋਂ, ਕਿਸੇ ਪਾਸੇ ਦਾ ਹੈ ਹੀ ਨਹੀਂ।
ਹੂੰ ਹੂੰ ਜੀ ਜੀ।
ਤੇ ਤੁਸੀਂ ਪ੍ਰੋਟੋਕਾਲ ਤੇ ਮਤਲਬ ਤੇ ਪੁਲਿਸ ਲਾਈ ਆ, ਅਫਸਰਸ਼ਾਹੀ ਲਾਈ ਆ, ਉਹਨੂੰ ਤੁਸੀਂ ਸਲਾਮੀਆਂ ਦੇ ਰਹੇ ਜੇ, ਕਮਾਲ ਦੀ ਗੱਲ ਹੈ।
15 ਜਾਣੇ ਨੇ ਸਕੂਲਾਂ ਦੇ ਵਿੱਚ। ਹੂੰ
ਇਹਨਾਂ ਦੇ ਆਪਣੇ ਬੰਦੇ ਵੀ ਖਫਾ ਨੇ ਇਸ ਗੱਲੋਂ ਕਿ ਸਿਸੋਦੀਆ ਕੌਣ ਹੁੰਦਾ ਜੀ ਆ ਕੇ ਸਕੂਲਾਂ 'ਚ ਵਿਜ਼ਿਟ ਕਰਨ ਵਾਲਾ।
ਜੀ।
ਤੇ ਇਹ ਤੇ ਜੇ ਨਾ ਰੌਲਾ ਪੈਂਦਾ ਤੇ 10 ਦਿਨ ਮੀਟਿੰਗ ਕਰਨੀ ਸੀਗੀ ਸਿੱਖਿਆ ਅਧਿਕਾਰੀਆਂ ਦੇ ਨਾਲ, ਤੇ ਰੌਲਾ ਪੈ ਗਿਆ, ਇਹਨਾਂ ਦੇ ਆਪਣੇ ਬੰਦਿਆਂ ਨੇ ਵੀ ਗੁੱਸਾ ਮਨਾਇਆ।
ਹੂੰ ਜੀ।
ਇਹ ਤੇ ਬਹੁਤ ਗਲਤ ਗੱਲ ਹੈ ਕਿ ਤੁਸੀਂ ਹੁਣ ਸਕੂਲਾਂ ਤੱਕ ਦੇ ਵੀ ਵਿਜ਼ਿਟ ਰੱਖ ਲੈਣ।
ਬਿਲਕੁਲ ਬਿਲਕੁਲ। ਤੁਹਾਡੇ ਕੰਮਕਾਜ 'ਚ ਆ ਕੇ ਠੀਕ ਹੈ, ਦੋਸਤੀ ਮਿੱਤਰਤਾ ਪਾਰਟੀ ਪ੍ਰਧਾਨਗੀ ਉਹ ਵੱਖਰੀਆਂ ਗੱਲਾਂ ਨੇ ਵੀ ਕਿੱਥੋਂ ਕਿਵੇਂ ਚੱਲ ਰਿਹਾ, ਪਰ ਤੁਸੀਂ ਡਾਇਰੈਕਟ ਆ ਕੇ ਕਿਸੇ ਦੇ ਕਾਰਜ ਖੇਤਰ ਦੇ ਵਿੱਚ ਹੀ ਤੁਸੀਂ ਆਪਦੇ ਅਧਿਕਾਰ ਜਤਾਈ ਜਾਂਦੇ ਹੋ। ਜੀ।
ਹਾਂਜੀ, ਦੇਖੋ ਇਹ ਕੋਈ ਪਹਿਲੀ ਵਾਰੀ ਨਹੀਂ ਹੋ ਰਿਹਾ।
ਅੱਗੇ ਵੀ ਇੱਕ ਇਹਨਾਂ ਦੇ ਬੰਦੇ ਦੀ, ਦਿੱਲੀ ਵਾਲੇ ਬੰਦੇ ਦੀ ਵੀ ਸ਼ਾਇਦ ਪਹਿਲਾ ਮੌਕਾ ਹੋਏਗਾ ਕਿ ਇੱਕ ਹਾਈ ਲੈਵਲ ਦੀ ਮੀਟਿੰਗ ਦੇ ਵਿੱਚ ਉਹਦੀ ਹਾਜ਼ਰੀ ਜਿਹੜੀ ਹੈ ਫੋਟੋ 'ਚ ਦਰਜ ਹੋ ਗਈ ਸੀ ਨਵਲ ਦੀ, ਯਾਨੀ ਡੀਜੀਪੀ ਵਾਲੀ ਮੀਟਿੰਗ ਦੇ ਵਿੱਚ।
ਹੂੰ ਜੀ।
ਇਹ ਇੱਥੋਂ ਤੱਕ ਕਿ ਪਾਵਰਕਾਮ ਦੇ ਵਿੱਚ ਇੱਕ ਬੰਦਾ ਬਿਠਾ ਦਿੱਤਾ ਜਿਹਦੇ ਬਾਰੇ ਖਤ ਲਿਖਿਆ ਗਿਆ ਬਕਾਇਦਾ,
ਜੀ।
ਜੋ ਇਹਨਾਂ ਦੇ ਇੰਜੀਨੀਅਰ ਐਸੋਸੀਏਸ਼ਨ ਉਹਨਾਂ ਵੱਲੋਂ, ਕਿ ਇਹ ਬੰਦਾ ਬੇਲੋੜਾ ਦਖਲ ਦੇ ਰਿਹਾ ਸਾਡੇ ਮਹਿਕਮੇ 'ਚ।
ਹੂੰ
ਤਾਂ ਯਾਨੀ ਇਹ ਤਾਂ ਹੁਣ ਸਿੱਧੇ ਤੌਰ ਤੇ ਕਹਿ ਲਓ ਕਿ ਖੁੱਲ੍ਹ ਕੇ ਆ ਗਏ ਮੈਦਾਨ। ਮੈਂ ਅੱਗੇ ਕਿਹਾ ਸੀ, ਮੈਂ 9 ਤਰੀਕ ਨੂੰ ਪੋਸਟ ਪਾਈ ਸੀਗੀ, ਮੈਂ ਕਿਹਾ ਸੀਗਾ ਕਿ ਇਹ ਜਿਹੜੇ ਬੇਕਾਰ ਹੋਏ ਨੇ ਦਿੱਲੀੋਂ, ਇਹ ਸਾਰਾ ਆਪਦਾ ਚੱਸ ਇੱਥੇ ਆ ਕੇ ਪੂਰਾ ਕਰਨਗੇ।
ਹੂੰ ਕਰਨਗੇ, ਬਿਲਕੁਲ।
ਉਹ ਉੱਥੇ ਤੇ ਇਹਨਾਂ ਨੂੰ ਵੱਜਣੀਆਂ ਹੁੱਜਾਂ।
ਹੂੰ
ਸਭ ਸ਼ੀਸ਼ ਮਹਿਲ ਦੀ ਜਾਂਚ ਪੜਤਾਲ ਖੁੱਲ੍ਹ ਗਈ ਆ, ਲਿਕਰ ਸਕੈਮ ਦੇ ਵਿੱਚ ਪਹਿਲਾਂ ਫਸੇ ਆ, ਸਤਿੰਦਰ ਜੈਨ ਦੀ ਨਾਲ ਦੀ ਨਾਲ ਟ੍ਰਾਇਲ ਦੀ ਇਜਾਜ਼ਤ ਦੇ ਦਿੱਤੀ ਆ ਉਹਨਾਂ ਨੇ।
ਜੀ। ਫਸੇ ਹੋਏ ਆ, ਬਿਲਕੁਲ। ਹੂੰ
ਇਹਨਾਂ ਨੂੰ ਧੂਣਾ ਉੱਥੇ, ਇਹ ਭੱਜ ਭੱਜ ਕੇ ਇੱਧਰ ਹੀ ਵੜਨਗੇ ਜੀ।
ਬਿਲਕੁਲ ਬਿਲਕੁਲ। ਮੌਕਾ ਹੀ ਉਹਨਾਂ ਕੋਲ ਹੁਣ ਆਇਆ, ਉਹ ਕਹਿੰਦੇ ਹੋਣੇ ਵੀ ਇਹ ਮਸਾਂ ਹੀ ਮੌਕਾ ਆਇਆ, ਮਸਾਂ ਹੱਥ ਲੱਗੇ ਨੇ।
ਤੇ ਇਹ ਸਾਡੇ ਵਾਲੇ ਨਹੀਂ ਬੋਲਦੇ ਸਭ, ਆਪਾਂ ਇਹਨਾਂ ਨੂੰ ਕੀ ਕਹਿ ਸਕਦੇ ਆ?
ਹੂੰ
ਕੋਈ ਬੰਦਾ ਸੁੱਤਾ ਹੋਵੇ ਉਹਨੂੰ ਤੇ ਹਲੂਣ ਕੇ ਤੁਸੀਂ ਜਗਾ ਸਕਦੇ ਹੋ, ਤੇ ਜਿਹੜਾ ਸੌਣ ਦਾ ਨਾਟਕ ਕਰ ਰਿਹਾ ਹੈ ਉਹਨੂੰ ਕਿਵੇਂ ਜਗਾ ਲਓਗੇ ਤੁਸੀਂ?
ਬਿਲਕੁਲ, ਜਾਗੇ ਨੂੰ ਕਿਵੇਂ ਜਗਾਓਗੇ, ਪਰ ਉਹ ਜਾਣਬੁੱਝ ਕੇ ਸੌਂਦਾ ਜੀ।
ਇਹ ਭਗਵੰਤ ਮਾਨ ਦਾ ਕੰਮ ਸੀਗਾ ਵੀ ਤੂੰ ਥੋੜਾ ਬਹੁਤਾ ਪਿੰਡਾਂ 'ਚ ਵੜਨ ਜੋਗਾ ਹੋ ਜਾ।
ਆਪਾਂ ਸੋਚਿਆ ਸੀ ਇਦਾਂ ਕਿ ਸ਼ਾਇਦ ਕੁਝ ਕਰਨ, ਪਰ ਇਹ ਤੇ ਉਲਟਾ ਹੀ ਕੰਮ ਹੋ ਰਿਹਾ ਇਹਨਾਂ ਦਾ।
ਨਹੀਂ, ਅਸੀਂ ਤਾਂ ਬਹੁਤ ਕੁਝ ਸੋਚਦੇ ਹਾਂ ਜੀ, ਸਾਡੀ ਸੋਚ ਅਨੁਸਾਰ ਸਭ ਕੁਝ ਥੋੜੀ ਚੱਲਦਾ ਹੈ।
ਹੂੰ
ਦੁਨੀਆ ਜਾਂ ਮਾਨ ਸਾਡੀ ਸੋਚ ਅਨੁਸਾਰ ਚੱਲਦੀ ਨਹੀਂ ਹੈ।
ਜੀ ਜੀ।
ਤਾਂ ਗੱਲ ਇਹ ਹੈ ਕਿ ਬਈ ਤੁਸੀਂ ਖੁਦ ਅੱਗੇ ਫਰੰਟ ਤੋਂ ਲੜੋ, ਉਹਨਾਂ ਨੂੰ ਕਹੋ ਕਿ ਯਾਰ ਬੇਲੋੜਾ ਦਖਲ ਤੁਸੀਂ ਸਕੂਲਾਂ ਤੱਕ ਵੜੇ ਫਿਰਦੇ ਹੋ, ਕੀ ਗੱਲ ਆ ਬਈ?
ਹੂੰ
ਮੀਡੀਆ ਤੁਹਾਡਾ ਉਹ ਇੱਕ ਉੱਥੋਂ ਆਇਆ, ਉਹ ਸਾਰਾ ਸਾਂਭੀ ਜਾਂਦਾ, ਬੰਦੇ ਸਾਰੇ ਉਹਨਾਂ ਨੇ ਰਖਾ ਰੱਖੇ ਨੇ।
ਹੂੰ ਬਿਲਕੁਲ।
ਰਾਘਵ ਚੱਡਾ ਜੀ, ਪਾਠਕ ਹੈ ਜੀ, ਫਲਾਂ ਹੈ ਜੀ, ਢਮਕਾ ਆ, ਸਿਸੋਦੀਆ ਹੋਰੀ ਵਿਹਲੇ ਫਿਰਦੇ ਸੀ, ਇਹ ਵੀ ਆ ਗਏ।
ਹੂੰ ਇਹ ਵੀ ਆ ਗਏ, ਬਿਲਕੁਲ।
ਤੇ ਮੈਂ ਤਾਂ ਕਹਿੰਦਾ ਕਿ ਇਹ ਚੰਗਾ ਹੋਵੇ ਕਿ ਆ ਜਿਹੜੀ ਆ ਬਠਿੰਡੇ ਵਾਲੀ ਥਰਮਲ ਵਾਲੀ ਜ਼ਮੀਨ ਹੈ 1200-1300 ਕਿੱਲਾ, ਇੱਥੇ ਇਹਨਾਂ ਨੂੰ ਕਲੋਨੀ ਬਣਾ ਦਿਓ ਦਿੱਲੀ ਵਾਲਿਆਂ ਨੂੰ, ਇੱਕ ਲਗਜ਼ਰੀ ਕਲੋਨੀ ਬਣਾ ਦਿਓ।
ਹੂੰ ਹਾਂ ਵੀ ਆਓ, ਤੁਸੀਂ ਆਉਣਾ ਤੇ ਹੈ ਹੀ, ਰਹਿਣਾ ਤੇ ਇੱਥੇ ਹੀ ਹੈ।
ਹਾਂਜੀ, ਆਹ ਫਲੈਟ ਕਿਹਦਾ ਜੀ? ਇਹ ਸਿਸੋਦੀਏ ਦਾ।
ਹੂੰ
ਆ ਫਲਾਣਾ ਕਿਹਦਾ? ਫਲਾਣੇ ਦੀ ਉਹਦੀ ਜ਼ਮਾਨਤ ਜ਼ਬਤ ਹੋਈ ਹੈ ਜੀ।
ਜੀ।
ਆ ਫਲਾਣਾ ਕਿਹੜਾ ਜੀ? ਆਹ ਹਾਰਿਆ ਜੀ। ਆਹ ਉਹਨੂੰ ਤੁਸੀਂ ਉੱਥੇ ਝੀਲਾਂ ਦੇ ਵਿੱਚ ਇਹਨਾਂ ਨੂੰ ਕੋਠੀਆਂ ਪਾ ਕੇ ਦਿਓ ਸਾਹਿਬ, ਵੱਡੀਆਂ ਵੱਡੀਆਂ ਇਹਨਾਂ ਦੀਆਂ ਫੋਟੋਆਂ ਲਾਓ।
ਪਾ ਕੇ ਦਿਓ, ਬਿਲਕੁਲ, ਨਾ ਉਹਨਾਂ ਨੂੰ ਔਖਾ ਹੋਵੇ ਨਾ ਤੁਹਾਨੂੰ ਔਖਾ ਹੋਵੇ। ਜੀ।
ਇਹ ਨਵਾਂ ਹੀ ਕੰਮ ਚੱਲਿਆ ਸਰ। ਇਹ ਬਿਲਕੁਲ ਸਾਡੇ ਬੰਦੇ ਬੇਅਣਖੇ ਹੋ ਗਏ ਨੇ, ਸਾਡੇ ਬੰਦੇ ਬਿਲਕੁਲ ਕਹਿ ਲਓ ਕਿ ਨਿਲ ਨਖਿੱਧ ਹੋ ਗਏ ਨੇ।
ਹੂੰ
ਕੋਈ ਬੋਲਦਾ ਹੀ ਨਹੀਂ ਇਹਨਾਂ ਦੇ ਵਿੱਚੋਂ, ਕੋਈ ਬੋਲਦਾ ਹੀ ਨਹੀਂ। ਸਾਰਾ ਪੰਜਾਬ ਤੁਹਾਡੇ ਨਾਲ ਖਲੋਣ ਨੂੰ ਤਿਆਰ ਹੈ ਕਿ ਯਾਰ ਕੋਈ ਮਾੜੀ ਮੋਟੀ।
ਪਰ ਤੁਸੀਂ ਆਪ ਹੀ ਨਹੀਂ ਖੜਦੇ।
ਅੱਛਾ, ਪਹਿਲਾਂ ਵਿਧਾਇਕ ਸੱਦੇ, ਹੁਣ ਇਹਨਾਂ ਦੇ ਹਲਕਾ ਇੰਚਾਰਜ ਉੱਥੇ ਜਾ ਕੇ ਬੈਠੇ ਦਿੱਲੀ ਦੇ ਵਿੱਚ,
ਹੂੰ ਆਊ ਵਾਰੀ ਸਰਪੰਚਾਂ ਸਰਪੰਚਾਂ ਦੀ ਫਿਰ ਜਦੋਂ ਕੁਝ ਕਰਨਾ ਹੀ ਨਹੀਂ ਫਿਰ ਫੀਡਬੈਕ ਕਾਹਦੀ ਲੈਣੀ ਹੈ?
ਆਖੇ ਜੀ ਫੀਡਬੈਕ ਲੈਣੀ। ਕਿਹੜੀ ਫੀਡਬੈਕ ਲੈਣੀ ਆ? ਫੀਡਬੈਕ ਲੈਣੀ ਹੈ ਜੀ। ਆਖੇ ਫੀਡਬੈਕ, ਪਤਾ ਨਹੀਂ ਇਹ ਕਿਹੋ ਜਿਹੀ ਫੀਡਬੈਕ ਲਈ ਜਾਂਦੇ ਨੇ।
ਹੂੰ
ਇੱਥੇ ਕਹਿ ਲਓ ਕਿ ਪੰਜਾਬ ਹੈ ਜਿਹੜਾ, ਉਹਦੇ ਕੋਲ ਆਪਦੀ ਫੀਡ ਮੁੱਕੀ ਪਈ ਆ, ਇਹ ਫੀਡਬੈਕ ਫੀਡਬੈਕ ਹੈ ਜੀ।
ਜੀ।
ਚਲੋ ਜਿੱਦਾਂ ਚੱਲਦਾ ਚਲਾਈ ਜਾਂਦੇ।
ਬਿਲਕੁਲ ਬਿਲਕੁਲ ਜੀ। ਇੱਕ ਮਿੱਤਰ ਕਹਿ ਰਹੇ ਨੇ, ਮੁਕੱਦਰ ਸਿੰਘ ਜੀ, ਕਹਿੰਦੇ ਕਿ ਮਾਨਸਾ ਦੇ ਐਮਐਲਏ ਖਿਲਾਫ ਖੁਦ ਮੁੱਖ ਮੰਤਰੀ ਕਹਿੰਦਾ ਵੀ ਮੇਰੇ ਕੋਲ ਵੀਡੀਓ ਨੇ ਤੇ ਉਹ ਅੱਜ ਮਾਨਸਾ ਵਿੱਚ ਸਾਰੇ ਕੰਮਕਾਰ ਕਰਵਾ ਰਿਹਾ।
ਤੇ ਇੱਧਰ ਮਿੱਤਰ ਜੀ ਕਹਿ ਰਹੇ ਨੇ ਕਿ ਦਿੱਲੀ ਵਾਲੇ ਹੁਣ ਇਹਨਾਂ ਦੀ ਵੀ ਕਹਿੰਦੇ ਸੀਫ ਲਾਉਣਗੇ। ਦਿੱਲੀ ਵਾਲੇ ਤੇ ਪਹਿਲਾਂ ਹੀ ਲਾਈ ਜਾਂਦੇ ਸੀਗੇ, ਇਹਨਾਂ ਨੇ ਦਿੱਲੀਓਂ ਵਿਹਲੇ ਹੋ ਕੇ ਪੰਜਾਬ ਵਿੱਚ ਦੌਰੇ ਕਰ ਕਰਕੇ ਬੀਜੇਪੀ ਦੀ ਸਰਕਾਰ ਬਣਾਉਣੀ ਹੈ, ਕਹਿੰਦੇ ਅੱਗੇ ਲੋਕਾਂ ਨੇ ਵੋਟ ਪਾ ਦੇਣੀ ਹੈ ਬੀਜੇਪੀ ਨੂੰ। ਖੈਰ ਮਤਲਬ ਮਿੱਤਰ ਕਹਿ ਰਹੇ ਨੇ ਕਿ ਸੱਪ ਵਾਂਗੂ ਰੇਂਗ ਰਹੇ ਨੇ। ਦੇਖੋ ਭਾਈ ਕਿਵੇਂ ਰੇਂਗ ਰਹੇ ਨੇ, ਪਰ ਆਪਾਂ ਨੂੰ ਇਹ ਚੀਜ਼ ਹੈ ਕਿ ਜਿੱਥੇ ਇਹਨਾਂ ਦਾ ਬਣਦਾ ਉੱਥੇ ਬੋਲਦੇ ਨਹੀਂ ਇਹ ਐਵੇਂ ਧੱਕੇ ਨਾਲ। ਖੈਰ ਸੁੱਖ ਮੈਂਬਰ ਜੀ ਕਹਿ ਰਹੇ ਨੇ ਕਿ ਸਿਆਣੇ ਹੁੰਦੇ ਸਕੂਲ ਵਾਲੇ, ਕਹਿੰਦੇ ਵੜਨ ਨਹੀਂ ਦੇਣਾ ਸੀ, ਪਰ ਹੁਣ ਮੰਤਰੀ ਨੂੰ ਕੌਣ ਰੋਕੇ ਜੀ? ਜਦੋਂ ਮੰਤਰੀ ਅਗਲਾ ਦਿੱਲੀਓਂ ਆ ਗਿਆ ਤੇ ਕਾਫਲਾ ਲੈ ਕੇ ਆ ਗਿਆ। ਮੁਕੱਦਰ ਜੀ ਕਹਿੰਦੇ ਨੇ ਕਿ ਜਿਹੜੇ ਆਪ ਫੇਲ ਹੋ ਗਏ ਨੇ ਉਹ ਦੂਜਿਆਂ ਦੇ ਪੇਪਰ ਚੈੱਕ ਕਰਦੇ ਫਿਰਦੇ ਨੇ ਕਹਿੰਦੇ। ਜਸਵਿੰਦਰ ਜੀ ਕਹਿ ਰਹੇ ਨੇ ਕਿ ਸਖਤ ਕਾਨੂੰਨ ਹੋਣਾ ਚਾਹੀਦਾ ਕਿ ਹਾਰਿਆ ਹੋਇਆ ਬੰਦਾ ਕਿਸੇ ਸਰਕਾਰੀ ਅਦਾਰੇ ਜਾਂ ਕੰਮਕਾਰ ਦੇ ਵਿੱਚ ਦਖਲ ਨਾ ਦੇ ਸਕੇ।
ਹੈਸੀਅਤ ਕੀ ਹੈ ਜੀ ਉਹਦੀ? Manish Sisodia ਇਸ ਸਟੇਟ ਦਾ ਹੀ ਹੈ ਨਹੀਂ, ਕਿਸ ਹੈਸੀਅਤ ਦੇ ਨਾਲ ਤੁਸੀਂ ਮੁੱਖ?
ਕੋਈ ਅਹੁਦਾ ਨਹੀਂ ਮੌਕੇ ਦਾ। ਠੀਕ ਹੈ ਜੀ।
ਕਮਾਲ ਦੀ ਗੱਲ ਹੈ ਕਿ ਮੰਤਰੀ ਤੁਸੀਂ ਦੇਖ ਰਹੇ ਹੋ ਕਿ ਉਹ ਪਹੁੰਚਿਆ ਹੋਇਆ ਪ੍ਰੋਟੋਕਾਲ ਦੇਣ ਵਾਸਤੇ, ਕੋਈ ਅਹੁਦਾ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ, ਜਿਹੜਾ ਬੰਦਾ ਲਿਕਰ ਸਕੈਮ ਦੇ ਵਿੱਚ ਅੰਦਰ ਰਹਿ ਕੇ ਆਇਆ।
ਹੂੰ ਹੂੰ
ਹੱਦ ਹੋ ਗਈ ਹੈ ਜੀ।
ਜੀ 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 ਜੀ। ਓਜਸ ਜੀ ਕਹਿ ਰਹੇ ਨੇ ਕਿ ਹੁਣ ਪੰਜਾਬ ਸਰਕਾਰ ਦਿੱਲੀ ਨਾਲ ਨੌਲੇਜ ਸ਼ੇਅਰਿੰਗ ਐਗਰੀਮੈਂਟ ਕਹਿੰਦੇ ਰੱਦ ਕਰੇ ਪੰਜਾਬ ਸਰਕਾਰ। ਨੌਲੇਜ ਤੁਸੀਂ ਇਕੱਲੀ।
ਨਹੀਂ, ਸਗੋਂ ਰਹਿਣ ਦਿਓ ਹੁਣ ਤੇ ਉਹ ਨੌਲੇਜ ਲੈਣਗੇ ਕਿ ਇਹਨਾਂ ਦੀਆਂ ਫਾਈਲਾਂ ਫੂਲਾਂ ਮੰਗਾ ਲੈਣ ਕਿ ਦਿਆ ਜੇ ਜਰਾ ਜਾਣਕਾਰੀ ਥੋੜੀ ਜਿਹੀ, ਤੇ ਫਿਰ ਉਦੋਂ ਭੱਜ ਕੇ ਕਰ ਦੇਣਗੇ ਕਿ ਹੁਣ ਉਹਨਾਂ ਨੇ ਦੂਜੀ ਨੌਲੇਜ ਮੰਗ ਲਈ ਹੈ ਸਾਥੋਂ, ਜਿੱਦਣ ਇਹਨਾਂ ਦੇ ਕਿੱਸੇ ਉਹਨਾਂ ਨੇ ਮੰਗ ਲਿਆ ਕਿ ਆਹ ਕੱਢੋ ਖਜਰਾ।
ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ ਜੀ ਬਿਲਕੁਲ ਬਿਲਕੁਲ। ਬਿਲਕੁਲ ਜੀ। ਦਿਓਲ ਜੀ ਕਹਿ ਰਹੇ ਨੇ ਕਿ ਦੇਖੋ ਕੀ ਬਣਦਾ, ਤੇ ਮੈਂ ਵੀ ਇਸੇ ਮਿੰਟੂ ਜੀ ਇਸੇ ਗੱਲ ਤੇ ਹੀ ਖਤਮ ਕਰਦਾ ਇਸ ਗੱਲ ਨੂੰ ਕਿ ਦੇਖੋ ਭਾਈ ਕੀ ਬਣਦਾ। ਇਹ ਇਹਨਾਂ ਦੇ ਦੌਰੇ ਚੱਲਦੇ ਰਹਿੰਦੇ ਆ ਜਾਂ ਫਿਰ ਆਪਣੇ ਵਾਲਿਆਂ ਦਾ ਕੋਈ ਮਾੜਾ ਮੋਟਾ ਦੌਰ ਫੇਰ ਆਉਂਦਾ, ਕੁਛ ਕਰਦੇ ਨੇ ਹਿਲਜੁਲ ਇਹ।